ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਇੱਕ ਪਾਸੇ ਭਾਰਤ ਤੇ ਪਾਕਿਸਤਾਨ ਦੀ ਜੰਗ ਦਾ ਮਾਹੌਲ ਬਣਿਆ ਹੋਇਆ ਸੀ ਤੇ ਇੱਕ ਦੂਜੇ ਤੇ ਹਮਲੇ ਕੀਤੇ ਜਾ ਰਹੇ ਸਨ, ਜਿਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਹੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ ਤੇ ਦੁਨੀਆ ਭਰ ਦੀਆਂ ਨਿਗਾਹਾਂ ਭਾਰਤ ਤੇ ਪਾਕਿਸਤਾਨ ਦੇ ਉੱਤੇ ਟਿਕੀਆਂ ਹੋਈਆਂ ਸਨ। ਇਹ ਯੁੱਧ ਕਿਤੇ ਵਿਸ਼ਵ ਯੁੱਧ ਨਾ ਬਣ ਜਾਵੇ ਤੇ ਭਾਰਤ ਤੇ ਪਾਕਿਸਤਾਨ ਦੇ ਵੱਲੋਂ ਜੇ ਪਰਮਾਣੂ ਸ਼ਕਤੀਆਂ ਦਾ ਇਸਤੇਮਾਲ ਕੀਤਾ ਜਾਂਦਾ ਹੈ ਤਾਂ ਫਿਰ ਕਿੰਨਾ ਕੁ ਘਾਤਕ ਹੋਣਾ ਸੀ। ਇਹੀ ਡਰ ਸੀ ਕਿ ਕਿਤੇ ਭਾਰਤ ਜਾਂ ਪਾਕਿਸਤਾਨ ਪਰਮਾਣੂ ਵਰਗੀਆਂ ਸ਼ਕਤੀਆਂ ਦਾ ਇਸਤੇਮਾਲ ਨਾ ਕਰ ਦੇਣ। ਇਸ ਦੇ ਲਈ ਨੌਂ ਮਈ ਨੂੰ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਕੀਤਾ ਗਿਆ ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੀ ਪ੍ਰਸ਼ਾਸਨ ਦੇ ਵੱਲੋਂ ਬਲੈਕ ਆਊਟ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ। ਪਰ ਹੈਰਾਨੀ ਦੀ ਗੱਲ ਹੈ ਕਿ ਜਿੱਥੇ ਦੁਨੀਆ ਭਰ ਦੀਆਂ ਨਿਗਾਹਾਂ ਇਸ ਜੰਗ ਨੂੰ ਲੈ ਕੇ ਟਿਕੀਆਂ ਹੋਈਆਂ ਸਨ, ਭਾਰਤ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਸੀ, ਉੱਥੇ ਚੋਰਾਂ ਦੇ ਵੱਲੋਂ ਬਲੈਕ ਆਊਟ ਦਾ ਫਾਇਦਾ ਚੁੱਕਦੇ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਪੁਲਿਸ ਦਾ ਇਹ ਕਹਿਣਾ ਹੈ ਕਿ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਚਾਰ ਚੋਰਾਂ ਦੇ ਵੱਲੋਂ ਇੱਕ ਘਰ ਦੇ ਵਿੱਚ ਐਲਈਡੀ, ਲੈਪਟਾਪ, ਸੋਨੇ ਦੀ ਚੈਨ ਤੇ ਚਾਂਦੀ ਦੀ ਕੋਲੀ ਤੇ ਇੱਕ ਚਾਂਦੀ ਦਾ ਚਮਚ ਤੇ ਹੋਰ ਪਿੱਤਲ ਦੇ ਭਾਂਡੇ ਤੇ ਸੱਤਰ ਤੋਂ ਅੱਸੀ ਹਜ਼ਾਰ ਦੀ ਨਕਦੀ ਚੋਰੀ ਕੀਤੀ ਗਈ ਹੈ। ਘਰ ਦੇ ਮਾਲਕ ਬਾਹਰ ਗਏ ਹੋਏ ਸਨ ਤੇ ਕਈ ਦਿਨਾਂ ਬਾਅਦ ਉਹਨਾਂ ਨੂੰ ਚੋਰੀ ਦਾ ਪਤਾ ਲੱਗ ਸਕਿਆ। ਜਦ ਘਰ ਦੇ ਮਾਲਕ ਘਰ ਪਹੁੰਚੇ ਤਾਂ ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਉਧਰ ਹੀ ਪੁਲਿਸ ਦੇ ਵੱਲੋਂ ਹੁਣ ਸੀਸੀਟੀਵੀ ਫੁਟੇਜ ਖੰਗਾਲਣ ਤੋਂ ਬਾਅਦ ਦੋ ਚੋਰਾਂ ਨੂੰ ਕਾਬੂ ਕਰ ਲਿਆ ਗਿਆ ਤੇ ਦੋ ਨੂੰ ਫੜਨ ਦੇ ਲਈ ਛਾਪੇਮਾਰੀ ਜਾਰੀ ਹੈ। ਥਾਣਾ ਸਿਵਲ ਲਾਈਨ ਦੇ ਐਸਐਚਓ ਹਰਜੋਤ ਸਿੰਘ ਦਾ ਇਹ ਕਹਿਣਾ ਹੈ ਕਿ ਉਪਰੋਕਤ ਚੋਰਾਂ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਰਿਮਾਂਡ ਤੋਂ ਬਾਅਦ ਸਮਾਨ ਦੀ ਬਰਾਮਦਗੀ ਵੀ ਕੀਤੀ ਜਾਵੇਗੀ। ਹੈਰਾਨੀ ਦੀ ਗੱਲ ਹੈ ਕਿ ਇੱਕ ਪਾਸੇ ਜੰਗ ਦਾ ਮਾਹੌਲ ਸੀ, ਪੂਰੇ ਦੇਸ਼ ਦੇ ਵਿੱਚ ਦਹਿਸ਼ਤ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਬਲੈਕਆਊਟ ਕੀਤਾ ਸੀ, ਪਰ ਚੋਰ ਤਾਂ ਮੰਨੋ ਕਿਸੇ ਮੌਕੇ ਦੇ ਵਿੱਚ ਹੀ ਸਨ ਕਿ ਜੰਗ ਦਾ ਮਾਹੌਲ ਸੀ, ਬਲੈਕਆਊਟ ਸੀ, ਤਾਂ ਉਸ ਦਾ ਫਾਇਦਾ ਚੁੱਕਦਿਆਂ ਇਹਨਾਂ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਅ, ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਇੱਕ ਸਾਨੂੰ ਜਿਹੜੀ ਹੈ ਕੰਪਲੇਂਟ ਹਾਸਲ ਹੋਈ ਸੀ ਪ੍ਰਭੂ ਦਿਆਲ ਵਾਸੀ ਭੱਟੀ ਰੋਡ ਤੋਂ, ਇਹ ਜੋ ਕਿ ਇਹ ਕਹਿੰਦੇ ਵੀ ਅਸੀਂ ਬਾਹਰ ਰਹਿੰਦੇ ਹਾਂ ਤੇ ਅ, ਜਦੋਂ ਆ ਕੇ ਅਸੀਂ ਦੇਖਿਆ ਤਾਂ ਸਾਡਾ ਜਿਹੜਾ ਘਰ ਆ ਭੱਟੀ ਰੋਡ ਵਿਖੇ, ਉਹਦੀ ਅੱਠ ਤੇ ਨੌ ਦੀ ਜਿਹੜੀ ਦਰਮਿਆਨੀ ਰਾਤ ਨੂੰ ਜਿਹੜਾ ਹੈਗਾ ਸਾਡੇ ਘਰੋਂ ਐਲ ਸੀ ਡੀ, ਕੁਛ ਚਾਂਦੀ ਤੇ ਸਿੱਕੇ ਤੇ ਕੁਛ ਕੈਸ਼ ਸੀ, ਸੱਠ ਸੱਤਰ ਹਜ਼ਾਰ ਚੋਰੀ ਹੋ ਗਿਆ, ਜਿਸ 'ਤੇ ਸਾਡੇ ਵੱਲੋਂ ਜਿਹੜਾ ਤੁਰੰਤ ਮੁਕੱਦਮਾ ਦਰਜ ਕਰਕੇ ਥਾਣਾ ਸਿਵਲ ਲਾਈਨ ਵਿਖੇ ਇਹਦੀ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ, ਜਿਸ ਵਿੱਚ ਜਿਹੜਾ ਹੈਗਾ ਬਾਈ ਨੇਮ ਚਾਰ ਜਿਹੜਾ ਦੋਸ਼ੀਆਂ ਤੇ ਐਫ ਆਈ ਆਰ ਦਰਜ ਕੀਤੀ ਸੀ, ਜਿਸ ਵਿੱਚੋਂ ਸਾਡੇ ਵੱਲੋਂ ਜਿਹੜਾ ਇੱਕ ਜਤਿੰਦਰ ਕੁਮਾਰ ਤੇ ਮੋਹਿਤ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ 'ਚ ਜਿਹੜਾ ਦੋ ਦੋਸ਼ੀਆਂ ਦੀ ਅਜੇ ਗ੍ਰਿਫਤਾਰੀ ਬਾਕੀ ਹੈਗੀ।
ਸਮਾਨ ਬਰਾਮਦ ਹੋ ਗਿਆ ਜਿਹੜਾ ਕੋਈ?
ਹਾਂਜੀ, ਇਹ 'ਚ ਜਿਹੜਾ ਹੈਗਾ ਸਾਡੇ ਵੱਲੋਂ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਦੋ ਜਣੇ ਜਿਹੜੇ ਹੈਗੇ ਅਰੈਸਟ ਪੈਂਡਿੰਗ ਹੈ। ਜਿਹੜਾ ਜਤਿੰਦਰ ਕੁਮਾਰ ਹੈ ਤੇ ਪਹਿਲਾਂ ਵੀ ਇੱਕ ਐਫ ਆਈ ਆਰ ਰਜਿਸਟਰਡ ਹੈਗੀ ਹੈ ਤੇ ਜਿਹੜਾ ਗੋਲੂ ਅ, ਜਿਹੜਾ ਭੱਜਾ ਹੈ ਜੇ ਮੁਕੱਦਮੇ 'ਚ ਤੇ ਉਹਦੇ ਦੋ ਐਫ ਆਈ ਆਰ ਦਰਜ ਹੈ। ਸਾਡੇ ਵੱਲੋਂ ਅਲੱਗ ਟੀਮਾਂ ਬਣਾਈਆਂ ਗਈਆਂ, ਅਸੀਂ ਬਾਕੀ ਦੋਸ਼ੀਆਂ ਨੂੰ ਵੀ ਛੇਤੀ ਇਸ ਅ, ਮਾਮਲੇ 'ਚ ਗ੍ਰਿਫਤਾਰ ਕਰ ਲਾਂਗੇ।
ਕੋਈ ਸਮਾਨ ਬਰਾਮਦ ਹੋਇਆ ਜਿਹੜਾ ਇਹਨੇ ਇਹਨੇ ਚੋਰੀ ਕੀਤਾ ਸੀਗਾ?
ਨਹੀਂ, ਹਜੇ ਤੱਕ ਇਹਦੇ 'ਚ ਜਿਹੜਾ ਹੈਗਾ ਕੋਈ ਸਮਾਨ ਦੀ ਬਰਾਮਦਗੀ ਨਹੀਂ ਹੋਈ। ਸਾਡੇ ਵੱਲੋਂ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਬਾਕੀ ਦੋਸ਼ੀਆਂ ਬਾਰੇ ਵੀ ਟਿਕਾਣਿਆਂ ਬਾਰੇ ਜਿਹੜਾ ਪੁੱਛਗਿੱਛ ਕਰਕੇ ਤੇ ਇਹਨਾਂ ਤੋਂ ਜੋ ਸਮਾਨ ਹੈ ਉਹ ਵੀ ਰਿਕਵਰ ਕੀਤਾ ਜਾਵੇਗਾ।
ਸਰ, ਸੀਸੀਟੀਵੀ ਕੈਮਰੇ ਦੀ ਫੋਟੋ ਵੀ ਸਾਹਮਣੇ ਆਈ?
ਹਾਂਜੀ ਹਾਂ, ਇਹ 'ਚ ਜਿਹੜੇ ਜਿਨ੍ਹਾਂ ਦੇ ਘਰ ਸੀ ਉੱਥੇ ਸੀਸੀਟੀਵੀ ਫੁਟੇਜ ਲੱਗੀ ਸੀਗੀ, ਉੱਥੇ ਅਸੀਂ ਜਿਹੜਾ ਅੱਗੇ ਖੰਗਾਲ ਕੇ ਜਿਹੜਾ ਹੈ ਕਿ ਮੁਕੱਦਮੇ ਨੂੰ ਟਰੇਸ ਕੀਤਾ ਹੈ।
ਤੇ ਅੱਗੇ ਜਿਹੜੇ ਦੋ ਦੋਸ਼ੀ ਰਹਿੰਦੇ ਆ, ਉਹ ਟੀਮਾਂ ਸਾਡੀਆਂ ਜਿਹੜੀਆਂ ਅਸੀਂ ਅੱਗੇ ਅੱਡ ਅੱਡ ਬਣਾਈਆਂ ਤੇ ਛੇਤੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜਿਹੜਾ ਸਮਾਨ ਇਹਨਾਂ ਵੱਲੋਂ ਚੋਰੀ ਕੀਤਾ ਉਹ ਰਿਕਵਰ ਕਰ ਲਿਆ ਜਾਵੇ।
ਸਰ, ਘਟਨਾ ਕਿਸ ਦਿਨ ਹੋਈ ਸੀ?
ਇਹ ਅੱਠ ਤੇ ਨੌਂ ਦੀ ਦਰਮਿਆਨੀ ਰਾਤ ਨੂੰ ਇਹਨਾਂ ਨੂੰ ਚੋਰੀ ਹੋਈ ਸੀਗੀ ਤੇ ਇਹ ਬਾਹਰ ਰਹਿਣ ਕਰਕੇ ਇਹਨਾਂ ਨੂੰ ਉਦੋਂ ਪਤਾ ਨਹੀਂ ਲੱਗਿਆ। ਜਦੋਂ ਇਹਨਾਂ ਨੇ ਘਰੇ ਆ ਕੇ ਦੇਖਿਆ ਤੇ ਉਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਚੋਰੀ ਹੋਈ ਸਾਡੇ ਘਰੇ।
ਅਹ ਉਸ ਵਕਤ ਤਾਂ ਬਲੈਕਆਊਟ ਵਗੈਰਾ ਕੀਤਾ ਹੋਇਆ ਸੀ, ਤਾਂ ਮਤਲਬ ਕਿ ਉਸ ਦਿਨ?
ਹਾਂਜੀ ਹਾਂ, ਉਸ ਦਿਨ ਹੀ ਜਿਹੜਾ ਅੱਠ ਨੌਂ ਦੀ ਤਰੀਕ ਨੂੰ ਜਦੋਂ ਬਲੈਕ ਆਊਟ ਸੀ, ਉਹਦੇ ਇਹਨਾਂ ਵੱਲੋਂ ਜਿਹੜੀ ਹੈਗੀ ਚੋਰੀ ਉਸ ਰਾਤ ਹੀ ਚੋਰੀ ਕੀਤੀ।